ਕੀ ਸਾਨੂੰ ਪਖੰਡੀਆਂ ਜਗ੍ਹਾ ਤੇ Mele ਲਾਉਣੇ ਚਾਹੀਦੇ ਨੇ? ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ, ਇੱਕ ਇੱਕ ਪਿੰਡ ਦੇ ਵਿੱਚ ਦਸ ਦਸ, ਬਾਰਾਂ ਬਾਰਾਂ ਜਗ੍ਹਾ ਬਣੀਆਂ ਹੋਈਆਂ ਨੇ, ਜਿੱਥੇ ਕੁਝ ਲੋਕ ਗਰਮੀਆਂ ਦੇ ਮਹੀਨਿਆਂ ਦੇ ਵਿੱਚ Mele ਲਾਉਣਗੇ। ਕਹਿਣਗੇ ਜੀ ਇਹ ਫਲਾਨਾ ਬਾਬਾ, ਇਹ ਫਲਾਨਾ ਬੋਝ ਹੈ। ਉਸ ਜਗ੍ਹਾ ਤੇ ਮੇਲਾ ਲਾ ਕੇ ਕਹਿਣਗੇ ਕਿ ਉੱਥੇ ਆਪਾਂ ਕੁੜੀਆਂ ਵੀ ਨਚਾਉਣੀਆਂ, ਬੁੱਢੀਆਂ ਵੀ ਨਚਾਉਣੀਆਂ, ਅਸ- ਅਸ਼ਲੀਲ ਗੀਤ ਵੀ ਲਾਉਣੇ, ਲੰਗਰ ਵੀ ਲਾਉਣਾ ਅਤੇ ਗੀਤਕਾਰ ਸਿੰਗਰ ਵੀ ਸੱਦਣੇ ਨੇ। ਫਿਰ ਉੱਥੇ ਇਹ ਕੁਝ ਕੀਤਾ ਜਾਂਦਾ। ਜੇ ਕੋਈ ਸਾਨੂੰ ਪੁੱਛ ਲੇ, ਭਈ ਧੀਆਂ ਵੀ ਤੁਹਾਡੀਆਂ, ਉਹਨਾਂ ਨੂੰ ਗੰਦੇ ਗੀਤਾਂ ਤੇ ਵੀ ਤੁਸੀਂ ਨਚਾ ਰਹੇ ਹੋ, ਖੁਦ ਤੁਸੀਂ ਵੇਖ ਰਹੇ ਹੋ, ਇਹ ਕਿਹੜੀ ਤੁਸੀਂ ਧਾਰਮਿਕ ਸੇਵਾ ਕਰ ਰਹੇ ਹੋ, ਇਹ ਕਿਹੜੇ ਪੀਰ ਦੀ ਸੇਵਾ ਕਰ ਰਹੇ ਹੋ? ਜੇ ਸਾਨੂੰ ਇਹ ਵੀ ਕੋਈ ਪੁੱਛ ਲੇ ਕਿ ਜਿਹੜੇ ਜਿਹਦਾ ਤੁਸੀਂ ਮੇਲਾ ਲਾ ਰਹੇ ਹੋ, ਇਹ ਪੀਰ ਨੇ ਕੀ ਤੁਹਾਡੇ ਪਿੰਡ ਲਈ ਚੰਗਾ ਕੀਤਾ, ਇਹਦੀ ਤੁਹਾਡੇ ਪਿੰਡ ਨੂੰ ਕੀ ਦੇਣ ਆ, ਤੁਹਾਡੇ ਕਸਬੇ ਨੂੰ ਕੀ ਦੇਣ ਆ, ਇਹਦਾ ਜਨਮ ਕਦੋਂ ਹੋਇਆ, ਇਹਦਾ ਮਾਂ ਪਿਓ ਕੌਣ ਹੈ, ਇਹਦੀ ਬਾਣੀ ਕਿਹੜੇ ਜਗ੍ਹਾ ਤੇ ਉੱਤੇ ਦਰਜ ਆ, ਕਿਹਨੇ ਇਹਦਾ ਕੀ ਕੀਤਾ, ਫਿਰ ਅਸੀਂ ਕਹਿਣਾ ਛੱਡੋ ਯਾਰ, ਤੁਸੀਂ ਇਹ ਗੱਲਾਂ ਨੂੰ ਰਹਿਣ ਦਿਓ ਪਰੇ, ਅਸੀਂ ਤਾਂ ਬਸ ਮਨੋਰੰਜਨ ਕਰਨਾ, ਬਸ ਸਾਡਾ ਇਹੋ ਕੰਮ। ਇਹਦੇ ਨਾਲ ਕੀ ਹੁੰਦਾ ਕਿ ਸਾਡੀ ਸੋਚ ਨਿਕੰਮੀ ਹੁੰਦੀ, ਸਾਡੀ ਸੋਚ ਮਾੜੀ ਹੁੰਦੀ। ਤੁਸੀਂ ਵੇਖੋ, ਜਿਹੜੇ ਜਿਹੜੇ ਲੋਕ ਪਖੰਡੀਆਂ ਜਗ੍ਹਾ ਤੇ ਇੰਜ ਦੇ ਕੰਮ ਕਰਦੇ ਨੇ, ਮੱਥੇ ਟੇਕਦੇ ਨੇ, ਦੀਵੇ ਜਗਾਉਂਦੇ ਨੇ, ਉਹਨਾਂ ਦੇ ਘਰਾਂ ਵਿੱਚ ਹਮੇਸ਼ਾ ਗਰੀਬੀ ਰਹੇਗੀ, ਉਹਨਾਂ ਦੇ ਘਰਾਂ ਦੇ ਵਿੱਚ ਬਿਮਾਰੀ ਰਹੇਗੀ, ਉਹਨਾਂ ਦੀ ਔਲਾਦ ਕੋਈ ਨਾ ਕੋਈ ਘਰ 'ਚ ਪਾਗਲ ਮੰਦਬੁੱਧੀ ਪੈਦਾ ਹੋਵੇਗਾ, ਜਾਂ ਉਹਨਾਂ ਲੋਕਾਂ ਦੇ ਜਿਹੜੇ ਮਾਨਸਿਕ ਲੈਵਲ ਉਹ ਬੜਾ ਹੀ ਛੋਟਾ ਹੋਵੇਗਾ, ਉਹ ਸਾਰੀ ਉਮਰ ਅਨਪੜ੍ਹਤਾ ਵਾਲੀ ਜ਼ਿੰਦਗੀ ਗੁਜ਼ਾਰਨਗੇ। ਜਿਹੜੇ ਜਿਹੜੇ ਲੋਕ ਇੰਜ ਦਾ ਕਰਦੇ ਨੇ, ਕਿਉਂ ਕਰਦੇ ਨੇ? ਕਿਉਂਕਿ ਇੱਕ ਮਾਨਸਿਕ ਫੈਕਟਰ ਹੁੰਦਾ। ਜਿਵੇਂ ਦੀ ਸਾਡੀ ਸੋਚ ਐਵੇਂ ਦੇ ਕੰਮ ਕਰਨ ਲੱਗ ਪੈਂਦੀ, ਉਵੇਂ ਸਾਡਾ ਸਰੀਰ, ਸਾਡੇ ਵਿਚਾਰ ਜਿਹੜੇ ਉਹ 'ਚ ਵੜ ਜਾਂਦੇ ਨੇ। ਤੇ ਪੰਜਾਬੀ ਇਹ ਕੰਮ ਤੇ ਨਹੀਂ ਚੰਗਾ ਲੱਗਦਾ। ਬਾਬੇ ਨਾਨਕ ਨੇ ਤੇ ਕਿਤੇ ਨਹੀਂ ਇਹ ਕਿਹਾ ਕਿ ਬਈ ਸਿੱਖੋ, ਤੁਸੀਂ ਇਹੋ ਜਿਹਾ ਕੰਮ ਕਰੋ, ਪਖੰਡੀਆਂ ਜਗ੍ਹਾ ਨੂੰ ਪੂੰਝੋ ਜਾਂ ਤੁਸੀਂ ਇਹੋ ਜਿਹੇ ਕੰਮ ਕਰੋ। ਇਹ ਸਾਨੂੰ ਇੱਥੇ ਸੋਚਣਾ ਚਾਹੀਦਾ। ਵੇਖੋ, ਇੱਕ ਇੱਥੇ ਵੀ ਗੱਲ ਬੜੀ ਸੋਚਣ ਵਾਲੀ ਆ। ਜੇ ਕੋਈ ਪੁੱਛ ਲੈ ਵੀ ਤੁਹਾਡਾ ਧਰਮ ਕਿਹੜਾ, ਅਸੀਂ ਕਹਿੰਦੇ ਸਿੱਖ ਧਰਮ ਆ, ਤੇ ਅਗਲਾ ਵੀ ਚਲੋ ਠੀਕ ਆ, ਵਧੀਆ ਗੱਲ ਆ। ਪਰ ਜੇ ਕੋਈ ਕਹੇ ਵੀ ਤੁਸੀਂ ਸਿੱਖ ਹੋ ਕੇ ਇੱਥੇ ਕਿਉਂ ਨੱਕ ਗੋਡੇ ਰਗੜ ਰਹੇ ਹੋ, ਇਹ ਤੇ ਮਤਲਬ ਜੇ ਇਹਨਾਂ ਨੂੰ ਕੌਣ ਮੰਨਦਾ ਆ, ਫਿਰ ਕਹਿਣਗੇ ਜੀ ਚਲੋ ਛੱਡੋ ਜੀ, ਇਹਨਾਂ ਗੱਲਾਂ ਨੂੰ ਵੀ ਛੱਡੋ। ਕਈ ਲੋਕ ਇੰਜ ਕਹਿਣਗੇ ਫਿਰ। ਤੇ ਜੇ ਕੋਈ ਇਹ ਵੀ ਪੁੱਛ ਲੇ, ਪਈ ਇੱਥੇ ਤੇ ਕੋਈ ਇਸਲਾਮ ਵੀਰ ਆਇਆ ਹੀ ਨਹੀਂ ਮੱਥਾ ਟੇਕਣ, ਇੱਥੇ ਕੋਈ ਲੰਗਰ ਖਾਣ ਨਹੀਂ, ਰੋਟੀ ਖਾਣ ਨਹੀਂ ਆਇਆ, ਮੁਸਲਮਾਨ ਵੀਰ ਤਾਂ ਪਖੰਡੀਆਂ ਜਗ੍ਹਾ ਤੇ ਰੋਟੀ ਖਾਣ ਨਹੀਂ ਜਾਂਦੇ, ਲੰਗਰ ਖਾਣ ਨਹੀਂ ਜਾਂਦੇ, ਤੇ ਭਾਈ ਤੁਸੀਂ ਤੀਜੇ ਥਾਂ ਹੀ ਆਪਣਾ ਹੀ ਇਹਨੂੰ ਪਿਓ ਬਣਾ ਕੇ ਬਹਿ ਗਏ ਹੋ। ਤੇ ਇਹ ਗੱਲ ਸਾਨੂੰ ਚੁਭੇਗੀ, ਸਾਨੂੰ ਬੁਰੀ ਲੱਗਣੀ, ਅਸੀਂ ਕਹਿਣਾ ਸਾਨੂੰ ਕਿਉਂ ਕਿਹਾ। ਪਰ ਅਸੀਂ ਕਿਹੜਾ ਕਿ ਟਲਣਾ ਹੈ। ਸਾਡੇ ਲੋਕਾਂ ਨੇ ਤੇ ਚਾਦਰ ਵੀ ਲੈ ਕੇ ਆਉਣੀ ਆ, ਪਤਾ ਨਹੀਂ ਕੀ ਕੀ ਕਰਨਾ, ਕੀ ਕੀ ਡਰਾਮੇ ਕਰਨੇ ਆ। ਤਾਂ ਸਾਨੂੰ ਮੈਨੂੰ ਲੱਗਦਾ ਕਿ ਸਾਡੀ ਸੋਚ ਜਿਹੜੀ ਬੜੀ ਨਿਕੰਮੀ ਹੋ ਗਈ ਆ, ਨਿਕੰਮੀ ਕਰ ਦਿੱਤੀ ਆ, ਜਾਂ ਅਸੀਂ ਇੰਜ ਕਹਿ ਲਈਏ ਕਿ ਸਾਡੇ ਲੋਕਾਂ ਨੇ ਆਪਣੀ ਸੋਚ ਦਾ ਬੇੜਾ ਹੀ ਗਰਕ ਕਰ ਲਿਆ। ਉਹ ਸਾਰੇ ਪਾਸੇ ਮੱਲੀ ਜਾਂਦੇ ਨੇ। ਹਮੇਸ਼ਾ ਮਨੁੱਖ ਦਾ ਪਿਓ ਇੱਕ ਹੀ ਹੁੰਦਾ ਆ। ਤੇ ਜੇ ਕੋਈ ਕਵੇ ਮੇਰੇ ਦੋ ਪਿਓ ਆ, ਤਿੰਨ ਪਿਓ ਆ, ਚਾਰ ਪਿਓ ਆ, ਤੇ ਲੋਕ ਉਹਨੂੰ ਟਿੱਚਰਾਂ ਕਰਦੇ ਨੇ, ਲੋਕ ਉਹਨੂੰ ਮਜ਼ਾਕ ਕਰਦੇ ਨੇ। ਮੈਂ ਸਮਝਦਾ ਕਿ ਸਾਡੀ ਨਵੀਂ ਪੀੜ੍ਹੀ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਵੇ। ਇਹ ਕੋਈ ਚੰਗੀ ਜਿਹੀ ਗੱਲ ਨਹੀਂ, ਇਹ ਬਹੁਤ ਹੀ ਬੁਰੀ ਗੱਲ ਆ। ਜਿਹੜਾ ਜਿਹੜਾ ਧਰਮ ਆ, ਉਹ ਆਪੋ ਆਪਣੇ ਧਰਮ ਨੂੰ ਮੰਨੇ, ਉਹਨੂੰ ਮੰਨਣਾ ਵੀ ਚਾਹੀਦਾ ਕਿਉਂਕਿ ਉਹਦੇ ਧਰਮ ਦੇ ਮੁਤਾਬਕ। ਲੇਕਿਨ ਇਸਲਾਮ ਧਰਮ ਦੇ ਮੁਤਾਬਕ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਕਿਸੇ ਨੂੰ ਵੀ ਪੀਰ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ ਸੀ, ਕਿਉਂਕਿ ਉਹਨਾਂ 'ਚ ਮਨਾਹੀ ਹੈ ਇਸ ਗੱਲ ਦੀ। ਤੇ ਨਾ ਹੀ ਮੁਸਲਮਾਨ ਵੀਰ ਕਿਸੇ ਮੜ੍ਹੀ ਮਸਜਿਦ ਨੂੰ ਮੱਥਾ ਟੇਕਦੇ ਨੇ ਇਹੋ ਜਿਹੀ ਨੂੰ। ਉਹ ਹਮੇਸ਼ਾ ਆਪਣੇ ਧਾਰਮਿਕ ਸਥਾਨ ਤੇ ਜਾਂਦੇ ਨੇ, ਉੱਥੇ ਨਮਾਜ਼ ਪੜ੍ਹਦੇ ਨੇ, ਜੋ ਵੀ ਉਹਨਾਂ ਦੇ ਧਰਮ ਦੇ ਮੁਤਾਬਕ ਉਂਝ ਹੀ ਕਰਦੇ ਨੇ। ਤੇ ਪਰ ਸਾਡੇ ਕੁਝ ਕੁ ਸਿੱਖ ਸਭ ਕੁਝ ਦਲੀ ਮਲੀ ਦੀ ਕਰੀ ਜਾਂਦੇ ਨੇ। ਆਪਣੀਆਂ ਧੀਆਂ ਭੈਣਾਂ ਉੱਥੇ ਨੱਚ ਰਹੀਆਂ ਹੁੰਦੀਆਂ ਨੇ, ਆਪਣੀਆਂ ਹੀ ਧੀਆਂ ਭੈਣਾਂ, ਧੀਆਂ ਪੁੱਤ, ਪਤਨੀ, ਮਾਂ ਬਾਪ ਬਹਿ ਕੇ ਉਹ ਗੰਦੇ ਗੀਤਾਂ ਨੂੰ ਵੇਖ ਰਹੇ ਹੁੰਦੇ ਨੇ, ਖੁਸ਼ ਹੋ ਰਹੇ ਹੁੰਦੇ ਨੇ ਜੀ ਉਹ ਡਾਂਸ ਬੜਾ ਸੋਹਣਾ ਕਰ ਰਹੀ। ਕਿਹੜਾ ਕਿਹੜਾ ਧਰਮ ਆ ਜਿੱਥੇ ਇੱਕ ਔਰਤ ਨੱਚੇ ਤੇ ਰੱਬ ਖੁਸ਼ ਹੁੰਦਾ ਹੋਵੇ? ਇਹਨੂੰ ਆਪਾਂ ਰੱਬ ਨਹੀਂ ਕਹਿ ਸਕਦੇ, ਇਹਨੂੰ ਤਾਂ ਆਪਾਂ ਕੁਝ ਹੋਰ ਹੀ ਨਾਂ ਪਿਛਲੇ ਸਮਿਆਂ 'ਚ ਲੈਂਦੇ ਹੁੰਦੇ ਸੀ, ਜਾਂ ਕਈ ਨੂੰ ਐਮਟਾ ਵੀ ਕਹਿ ਸਕਦੇ ਨੇ ਜਾਂ ਕੋਈ ਹੋਰ ਵੀ ਕਹਿ ਸਕਦੇ ਨੇ। ਸਾਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਅਸੀਂ ਕੀ ਕਰਨ ਲੱਗ ਪਏ ਹਾਂ। ਵੇਖੋ ਵੇਖੀ ਉਹ ਕੁਝ ਕਰਨ ਲੱਗ ਪਏ ਨੇ। ਸਾਨੂੰ ਕਿਸੇ ਉਸ ਬੰਦੇ ਬਾਰੇ, ਉਸ ਜਗ੍ਹਾ ਬਾਰੇ, ਉਹਦੇ ਟੱਬਰ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਬਸ ਧੜਾ ਧੜ ਮੇਲਾ ਲਾ ਦਿਓ ਜੀ, ਲੰਗਰ ਲਾ ਦਿਓ ਜੀ, ਉੱਥੇ ਆਹ ਕਰ ਦਿਓ, ਜੇ ਕਰ ਦਿਓ। ਥੋੜ੍ਹਾ ਸੋਚੀਏ ਪੰਜਾਬੀਓ, ਥੋੜ੍ਹਾ ਸੋਚੀਏ ਸਿੱਖੋ, ਆਪਾਂ ਕਿੱਧਰ ਤੁਰ ਪਏ ਹਾਂ। ਸਾਨੂੰ ਜੇ ਸਾਡੀ ਔਲਾਦ ਪੁੱਛ ਲਵੇ ਤੇ ਸਾਡੇ ਕੋਲ ਕੋਈ ਜਵਾਬ ਸਵਾਲ ਨਹੀਂ ਹੈਗਾ। ਸਾਨੂੰ ਲਿਫਾਫੇਬਾਜ਼ੀ, ਫੁਕਰੇਬਾਜ਼ੀ ਛੱਡ ਕੇ ਕੋਈ ਚੰਗੇ ਪਾਸੇ ਤੁਰਨਾ ਚਾਹੀਦਾ, ਕੋਈ ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਕੋਈ ਚੰਗੇ ਲੋਕਾਂ ਦੇ ਵਿਚਾਰ ਸੁਣਨੇ ਚਾਹੀਦੇ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka.